ਤੇ ਕਿ ਕਿੰਨੀ ਖਲੀ ਬਰੀ ਤੇ ਕਿਤੋਂ ਬਰੀ ਸਾਡੀ ਨਸ਼ਿਆਂ ਦੇ ਵਿਰੁੱਧ ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਵਿਵੇਕਸ਼ੀਲ ਸੋਨੀ ਆਈਪੀਐਸ ਸਾਹਿਬ ਨੇ ਵਿਸ਼ੇਸ਼ ਮੁਹਿੰਮ ਚੇੜੀ ਹੋਈ ਹੈ ਉਹਦੇ ਤਹਿਤ ਕੱਲ ਇੱਕ ਸਾਡੀ ਪੁਲਿਸ ਪਾਰਟੀ ਜਿਹਦੇ ਇੰਚਾਰਜ ਐਸ ਐਮਿੰਦਰ ਸਿੰਘ ਸੀਗੇ ਇਹ ਸੰਗਤਪੁਰਾ ਸਾਈਡ ਨੂੰ ਜਾ ਰਹੇ ਸੀ ਜਦੋਂ ਉਹ ਲੜਾਈਕੇ ਵਾਲੇ ਮੋੜ ਤੇ ਪਹੁੰਚੇ ਤਾਂ ਉੱਥੋਂ ਅੱਗੋਂ ਇੱਕ ਕਾਰ ਆਉਂਦੀ ਦਿਖੀ i20 ਕਾਰ ਚਿੱਟੇ ਰੱਖਦੀ ਉਹ ਕਾਰ ਜਦੋਂ ਉਹਨਾਂ ਨੇ ਸ਼ੱਕ ਦੇ ਬਿਨਾਂ ਤੇ ਰੋਕਣਾ ਚਾਹਿਆ ਤਾਂ ਉਹਨੇ ਪਿੱਛੇ ਮੁੜ ਕੇ ਕਢਣੀ ਚਾਹੀਦੀ ਤਾਂ ਉਹ ਕਾਰ ਕਣਕ ਦੇ ਖੇਤਾਂ ਦੇ ਵਿੱਚ ਫਸ ਗਈ ਜਾਂਦੀ। ਜਦੋਂ ਉਹ ਕਾਰ ਦੀ ਸਰਚ ਕੀਤੀ ਤਾਂ ਕਾਰ ਦੇ ਗিয়ার ਬਾਕਸ ਕੋਲੋਂ 2 ਕਿਲੋ ਅਫੀਮ ਬਰਾਮਦ ਹੋਈ। ਕਾਰ 'ਚੋਂ ਦੋ ਬੰਦੇ ਮਿਲੇ ਜਿਹੜੇ ਕਿ ਇੱਕ ਮੋਹਿਤ ਵੈਸ਼ਨਵ ਸੀਗਾ, ਦੂਸਰਾ ਖੁਸ਼ਾਲ ਸੈਣੀ ਗੱਡੀ ਚਲਾ ਰਿਹਾ ਸੀਗਾ। ਇਹ ਦੋਨੇ ਬੰਦੇ ਅਜਮੇਰ ਜ਼ਿਲ੍ਹੇ ਦੇ ਰਹਿਣ ਵਾਲਿਆਂ ਨੇ ਰਾਜਸਥਾਨ ਦੇ। ਉੱਥੋਂ ਇਹ 2 ਕਿਲੋ ਫੀਮ ਇਥੇ ਬਾਗਾਪੁਰਾਣਾ ਦੇ ਏਰੀਆ ਚ ਵੇਚਣ ਆਏ ਸੀ ਕਿਸੇ ਨੂੰ ਤੇ ਮੌਕੇ ਤੇ ਫੜੇ ਗਏ ਨੇ 2 ਕਿਲੋ ਫੀਮ ਬਰਾਮਦ ਹੋਈ ਹੈ ਗੱਡੀ ਬਰਾਮਦ ਹੋਈ ਹੈ ਸਰ ਕਿਸ ਕਿਸ ਧਾਰਾ ਤੇ ਇਹਨਾਂ ਦੇ ਪਰਚਾ ਦੀ ਇਹਨਾਂ 18 ਅ 56 ਦੇ ਤਹਿਤ 18 ਕਾਰਡ 85 ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ ਐਨਡੀਪੀਐਸ ਐਕਟ ਦੀ ਧਾਰਾ ਇਹਨਾਂ ਦੇ ਅਗਲੇ ਤੇ ਪਿਛਲੇ ਲਿੰਕ ਜੋ ਇਹ ਪਤਾ ਮੁੱਢਲੀ ਪੁੱਛਗਿੱਛ ਤੋਂ ਇਹ ਨਹੀਂ ਪਤਾ ਲੱਗਿਆ ਕਿ ਉਥੋਂ 120000 ਰੁਪਏ ਕਿਲੋ ਫੀਮ ਲੈਂਦੇ ਸੀਗੇ ਤੇ ਇੱਥੇ ਜਿੱਥੇ ਉਹਨੂੰ ਵੇਚਣੀ ਸੀ ਇੱਥੇ ਲੋਕਾਂ ਨੂੰ ਉਹ तकरीबन 145000 ਰੁਪਏ ਦੇ ਹਿਸਾਬ ਨਾਲ ਉਹਨਾਂ ਨੇ ਅੱਗੇ ਵੇਚਣੀ ਸੀ ਸਰ ਬਾਕੀ ਉਹ ਜਿਹੜੀ ਪੁੱਛ ਗਏ ਕਿ ਕੀ ਪਤਾ ਲੱਗਿਆ ਵੀ ਕਿੰਨਾਂ ਨੂੰ ਉਹਦੇ ਵੇਚ ਨਹੀਂ ਸੀ ਇਹ ਹਜੇ ਕਲੀਅਰ ਨਹੀਂ ਕੀਤਾ ਅਸੀਂ ਇਹਨਾਂ ਦੇ ਫੋਨ ਨੰਬਰ ਵੀ ਵੈਰੀਫਿਕੇਸ਼ਨ ਵਾਸਤੇ ਭੇਜੇ ਹੋਏ ਨੇ ਫੋਨ ਸੈਟ ਇਹਨਾਂ ਦੇ ਵੈਰੀਫਿਕੇਸ਼ਨ ਲਈ ਭੇਜੇ ਹੋਏ ਨੇ ਸੀਡੀਆਰ ਵੀ ਲਵਾਂਗੇ ਇਹਨਾਂ ਦੀ ਥੋੜੀ ਡਿਮਾਂਡ ਲਿਆ ਹੈਗੇ ਕਿਉਂਕਿ ਕੱਲ ਹੀ ਫੜੇ ਸੀਗੇ ਸਾਰਾ ਟਾਈਮ ਇਸ ਲਿਖਣ ਲੱਗ ਗਿਆ ਹੁਣ ਅਸੀਂ ਇਹਨਾਂ ਤੋਂ ਪੁੱਛ ਕੇ ਰਿਮਾਂਡ ਦੇ ਦੌਰਾਨ ਕਰਾਂਗੇ ਅੱਗੇ ਕਿਥੋਂ ਲੈ ਕੇ ਆਏ ਨੇ ਕਿ ਕਿਹੜਾ ਉਧਰ ਸਪਲਾਈਅਰ ਹੈ ਤੇ ਇੱਥੇ ਕਿਉਂ ਦੇਣੀ ਸੀ ਉਹ ਸਾਰਾ ਕਲੀਅਰ ਕਰਾਂਗੇ ਕਿੰਨੇ ਦਾ ਰਿਮਾਂਡ ਹੈ ਜੀ ਇਹਨਾਂ ਦਾ 1 ਦਿਨ ਦਾ ਰਿਮਾਂਡ ਹੈ ਜੀ ਕੱਲ ਇਹਨੂੰ ਦੁਆਰਾ ਪੇਸ਼ ਕਰਾਂਗੇ ਸਰ ਉਹ ਜਿਹੜੀ ਜਿਹੜੀ ਇਹ ਹਾਂਜੀ ਗੱਡੀ ਇਹਦਾ ਵੀ ਮੇਰਾ ਕਿਸੇ ਨਹੀਂ ਗੱਡੀ ਇਹਦਾ ਵੈਰੀਫਿਕੇਸ਼ਨ ਕਰਨੀ ਹੈ ਜੀ ਹਜੇ ਇਹਦਾ ਅਰਸ਼ੀਵ ਗਰ ਮਿਲੀ ਕੋਈ ਹੋਰ ਹੈ ਜੀ ਕਿਸੇ ਦੇ ਨਾਮ ਕਿਸੇ ਹੋਰ ਦੇ ਨਾਮ ਤੇ ਹੈਗੀ ਜੀ ਉਹਦੇ ਵੀ ਧਾਰਾ ਦਾ ਵਾਦਾ ਕਰਾਂਗੇ ਜੇ ਉਹਦਾ ਸ਼ਮੂਲੀਅਤ ਹੋਈ ਹੈ ਇਹਦੇ ਵਿੱਚ ਸਰ ਇਹਨਾਂ ਦੇ ਨਾਲ ਕੋਈ ਹੋਰ ਵੀ ਹਨ ਇਹਨਾਂ ਦੇ ਸਾਥੀ ਜਾਂ ਸਿਰਫ ਇਹੀ ਦੋ ਜਣੇ ਇਹ ਦੋ ਬੰਦੇ ਹੀ ਫੜੇ ਸੀਗੇ ਜੀ ਹੋਰ ਕੋਈ ਇਹਨਾਂ ਦਾ